ਜੇ ਧਮਾਕੇ ਪਸੰਦ ਕਰਦੇ ਹੋ, ਰੇਟ ਅੱਧੇ ਭਾਅ ਦਿਓ, ਤੁਹਾਨੂੰ ਗੋਠੀ ਵਾਲੇ ਆਉਣਾ ਪਵੇ ਜੀ। ਜੇ ਚੀਜ਼ ਨਵੀਂ ਭਾਲਦੇ ਹੋ, ਗੋਠੀ ਆਣਾ ਪਊਗਾ। ਜੇ ਰੇਟ ਘੱਟ ਭਾਲਦੇ ਹੋ, ਗੋਠੀ ਆਣਾ ਪਊਗਾ। ਜੇ ਵੈਰਾਈਟੀ ਵੱਧ ਭਾਲਦੇ ਹੋ, ਗੋਠੀ ਆਣਾ ਪਊਗਾ। ਜੇ ਪੂਰੇ ਬਾਜ਼ਾਰ ਨਾਲੋਂ ਵੱਧ ਵੈਰਾਈਟੀ ਭਾਲਦੇ ਹੋ ਤੇ ਗੋਠੀ ਆਣਾ ਪਊਗਾ ਜੀ। ਆ ਇਹ ਭਾਜੀ ਬਰਬਰੀ ਰੇਣ ਭਾਈ, ਬਰਬਰੀ ਦੇ, ਉਹ ਵੀ ਹੈਂਡ ਵਰਕ ਵੀਰ ਜੀ, ਹੈਂਡ ਵਰਕ ਬਰਬਰੀ ਦਾ ਡਿਜ਼ਾਈਨ ਹੈ।
ਭਾਜੀ, ਕੀ ਆਈਟਮ ਲੈ ਕੇ ਆਏ ਭਾਜੀ? ਬਰਬਰੀ ਦੇ।
ਬਹੁਤ ਹੀ ਸੋਹਣਾ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ। ਕਲਰ ਚਾਰਟ ਪੰਜ ਹੈ, ਤਿੰਨ ਕਲਰ ਕਸਟ ਤੇ ਦੋ ਕਲਰ ਕਸਟਮਰ ਦੇ ਖੁੱਲੇ ਹੋਏ ਨੇ। ਸ਼ਾਮ ਦਾ ਟਾਈਮ ਹੈ, ਵੀਡੀਓ ਬਣਾ ਰਿਹਾ ਵਿੱਚ ਮੈਂ। ਆਹ ਬਰਬਰੀ ਦਾ ਦੁਪੱਟਾ ਭਾਜੀ, ਆਹ ਦੁਪੱਟਾ ਭਾਜੀ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ ਵੀਰ ਜੀ।
ਦਿਖਾਓ ਭਾਈ।
ਇਹ ਕਲਾਸ ਪੀਸ ਦਾ ਸਾਹਿਲ ਭਾਜੀ, ਫੁੱਲ ਲੰਬਾਈ ਦੇ ਨਾਲ। ਜੇ ਵਰਕ ਦੀ ਗੱਲ ਕਰਾਂਗੇ, ਸਾਰਾ ਡਾਲਰ ਦੇ ਅੰਦਰ, ਸਾਰਾ ਬੋਲ ਦੇ ਅੰਦਰ, ਸਾਰਾ ਹੈਂਡ ਵਰਕ ਕੀਤਾ ਹੋਇਆ ਹੈ, ਸਾਰਾ ਹੈਂਡ ਵਰਕ ਕੀਤਾ ਹੋਇਆ ਹੈ।
ਟੋਟਲੀ
ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਕਲਰ ਚਾਰ ਪੰਜ ਹੈ, ਦੋ ਕਲਰ ਕਸਟਮਰ ਦੇ ਕੇ ਖੁੱਲੇ ਪਏ, ਤਿੰਨ ਕਲਰ ਸੈਂਪਲ ਦਿਖਾ ਰਿਹਾ ਮੈਂ। ਸਾਹਿਲ ਭਾਜੀ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ ਪੰਜਾਹ ਪਰਸੈਂਟ ਡਿਸਕਾਊਂਟ ਤੇ ਆਪਣੇ ਕੋਲ ਆ ਚੁੱਕਿਆ ਹੈ। ਵੀਡੀਓ ਨੂੰ ਕਰਨਾ ਵੀਰੇ ਸ਼ੇਅਰ, ਲਾਈਕ, ਕਮੈਂਟ। ਲੋ ਜੀ, ਆਪਾਂ ਲੈ ਕੇ ਆਏ ਬਰਬਰੀ ਦੇ ਸੂਟ, ਜਿਨ੍ਹਾਂ ਨੇ ਮਚਾ ਰੱਖੀ ਧੂਮ। ਇੱਕ ਨੰਬਰ ਆ ਰਹੀ ਹੈ ਇਸ ਟਾਈਮ ਬਰਬਰੀ। ਬਰਬਰੀ ਔਰ ਡਾਈ ਐਂਡ ਡਾਈ ਫੈਂਸੀ ਦੁਪੱਟੇ ਨਾਲ ਪੰਦਰਾਂ ਸੌ ਪੰਜਾਹ ਰੁਪਏ ਦਾ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ। ਡਾਈ ਐਂਡ ਡਾਈ ਬਰਬਰੀ ਪੰਦਰਾਂ ਸੌ ਪੰਜਾਹ ਰੁਪਏ ਚ। ਆਰਟੀਕਲ ਬਹੁਤ ਪਿਆਰਾ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਜੇ ਆਪਾਂ ਦੁਪੱਟੇ ਦੀ ਗੱਲ ਕਰ ਰਹੀਏ, ਦੁਪੱਟਾ ਵੀ ਫੈਂਸੀ ਹੈ, ਫੈਂਸੀ ਦੁਪੱਟਾ ਆਇਆ ਡਾਈ ਐਂਡ ਡਾਈ ਦਾ, ਪੰਦਰਾਂ ਸੌ ਪੰਜਾਹ ਰੁਪਏ। ਕਲਰ ਚੈੱਕ ਕਰ ਸਕਦੇ ਹੋ, ਸਕਰੀਨਸ਼ਾਟ ਖਿੱਚ ਸਕਦੇ ਹੋ, ਸਕਰੀਨਸ਼ਾਟ ਖਿੱਚ ਸਕਦੇ ਹੋ, ਹੁਣੇ ਮੰਗਾ ਸਕਦੇ ਹੋ। ਬਹੁਤ ਹੀ ਘੱਟ ਰੇਟਾਂ ਤੇ ਹੈ, ਬਹੁਤ ਹੀ ਸ਼ਾਨਦਾਰ ਰੇਟ ਹੈ। ਪੰਜਾਹ ਪਰਸੈਂਟ ਡਿਸਕਾਊਂਟ ਤੇ, ਜ਼ਿਆਦਾ ਡਿਸਕਾਊਂਟ ਤੇ। ਰੇਟ ਹੈ ਪੰਦਰਾਂ ਸੌ ਪੰਜਾਹ ਰੁਪਏ ਦਾ। ਸਾਢੇ ਪੰਦਰਾਂ ਸੌ ਦਾ ਸੂਟ ਹੈ ਵੀਰੇ ਡਾਈ ਐਂਡ ਡਾਈ the, dye and dye ਦਾ ਸਾਢੇ ਪੰਦਰਾਂ ਸੌ ਦਾ ਸੂਟ, ਦੁਪੱਟਾ ਫੈਂਸੀ ਬਰਬਰੀ ਦਾ ਭਾਜੀ। ਬਰਬਰੀ ਦਾ ਸੂਟ ਹੈ ਵੀਰੇ, ਬਰਬਰੀ ਦਾ ਹੀ ਦੁਪੱਟਾ ਹੈ। ਰੇਟ ਹੈ ਸਾਢੇ ਪੰਦਰਾਂ ਸੌ, ਸਾਢੇ ਪੰਦਰਾਂ ਸੌ ਦਾ ਆਰਟੀਕਲ ਆ ਚੁੱਕਿਆ ਹੈ, ਬਹੁਤ ਹੀ ਸ਼ਾਨਦਾਰ ਆਪਣੇ ਕੋਲੋਂ ਡਾਈ ਐਂਡ ਡਾਈ ਬਰਬਰੀ। ਬਰਬਰੀ ਦੀ ਗੱਲ ਇਹ ਭਾਜੀ ਸਾਰੇ ਇੱਕੋ ਸਟਾਈਲ ਦੇ, ਡਾਈ ਐਂਡ ਡਾਈ ਹੈ ਭਾਜੀ, ਡਾਈ ਐਂਡ ਡਾਈ ਜੋ ਇਸ ਟਾਈਮ ਨੰਬਰ ਇੱਕ ਜਾ ਰਹੀ ਹੈ ਬਰਬਰੀ।
ਦੁਪੱਟੇ ਅਲੱਗ-ਅਲੱਗ ਸਟਾਈਲ ਦੇ ਆ ਭਾਜੀ ਸਾਰੇ? ਟਾਈ ਐਂਡ ਡਾਈ ਦੇ ਆ ਸਾਰੇ।
ਹਲਕਾ ਫੁਲਕਾ ਪਾਰਟੀ ਵੇਅਰ ਬਣਾਉਣਾ ਨਾ ਆਪਾਂ ਤੇ ਬਹੁਤ ਹੀ ਸ਼ਾਨਦਾਰ ਭਾਜੀ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ ਸਾਹਿਲ ਭਾਜੀ, ਦੁਪੱਟਾ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਹੈ।
ਬਿਲਕੁਲ ਜੀ ਬਿਲਕੁਲ, ਦੁਪੱਟਾ ਬਹੁਤ ਸੋਹਣਾ ਭਾਜੀ।
ਬਰਬਰੀ ਦਾ ਸੂਟ ਹੈ ਜੀ ਤੇ ਬਰਬਰੀ ਦਾ ਦੁਪੱਟਾ, ਰੇਟ ਹੈ ਪੰਦਰਾਂ ਸੌ ਪੰਜਾਹ ਰੁਪਏ। ਸਾਢੇ ਪੰਦਰਾਂ ਸੌ ਦਾ ਸੂਟ ਹੈ ਵੀਰ ਜੀ, ਇਕੱਤੀ ਸੌ ਵਾਲਾ, ਇਕੱਤੀ ਸੌ ਵਾਲਾ ਸੂਟ ਸਾਢੇ ਪੰਦਰਾਂ ਸੌ ਰੁਪਏ ਦਾ ਸੂਟ ਹੈ। ਬਰਬਰੀ ਦਾ ਸੂਟ ਹੈ ਤੇ ਬਰਬਰੀ ਦਾ ਦੁਪੱਟਾ ਮੇਰੇ ਵੀਰ। ਬਹੁਤ ਹੀ ਪਿਆਰਾ ਆਰਟੀਕਲ ਹੈ। ਲੰਬਾਈ ਦੀ ਗੱਲ ਕਰੀਏ, ਪੰਜਾਹ ਲੰਬਾਈ ਤੱਕ ਤਿਆਰ ਹੈ ਜੀ। ਡਾਈ ਐਂਡ ਡਾਈ ਬਰਬਰੀ ਦਾ ਸੂਟ, ਮਸ਼ਲੀਨ ਦੀ ਸਲਵਾਰ, ਪਾਰਟੀ ਵੇਅਰ ਵੇਸ, ਪੰਦਰਾਂ ਸੌ ਪੰਜਾਹ ਰੁਪਏ ਚ। ਇਹ ਵੀਰ ਜੀ ਇੱਕੀ ਸੌ ਪੰਜਾਹ ਰੁਪਏ ਦਾ ਫੈਂਸੀ ਦੁਪੱਟਾ ਹੈ ਵੀਰ ਜੀ। ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਬਹੁਤ ਸੋਹਣਾ ਹੈ, ਬਹੁਤ ਸੋਹਣਾ ਦੁਪੱਟਾ। ਇੱਕੀ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਜਿਹੜਾ ਆਫ ਵਾਈਟ ਦੇ ਰਹੇ ਹੋ, ਦੇਖ ਰਹੇ ਹੋ ਤੁਸੀਂ, ਬਹੁਤ ਹੀ ਪਿਆਰਾ ਆਰਟੀਕਲ ਹੈ। ਇੱਕੀ ਸੌ ਪੰਜਾਹ ਰੁਪਏ ਦਾ, ਇੱਕੀ ਸੌ ਪੰਜਾਹ ਰੁਪਏ ਦਾ ਸੂਟ ਹੈ ਵੀਰ ਜੀ। ਬਰਬਰੀ ਦਾ ਸੂਟ ਹੈ, ਬਰਬਰੀ ਦਾ ਦੁਪੱਟਾ ਹੈ। ਪੰਜਾਹ ਪਰਸੈਂਟ ਡਿਸਕਾਊਂਟ ਵੀਰੇ, ਬਹੁਤ ਹੀ ਘੱਟ ਰੇਟਾਂ ਤੇ। ਅਗਲਾ ਆਰਟੀਕਲ ਭਾਜੀ, ਅਗਲਾ ਆਰਟੀਕਲ ਆਇਆ ਵੀਰੇ ਸਤਾਰਾਂ ਸੌ ਪੰਜਾਹ ਰੁਪਏ ਦਾ, ਸਤਾਰਾਂ ਸੌ ਪੰਜਾਹ ਰੁਪਏ ਚ ਸੂਟ ਹੈ ਵੀਰ ਜੀ।
ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਬਰਬਰੀ ਦਾ ਸੂਟ ਹੈ, ਆਫ ਵਾਈਟ ਸੂਟ ਹੈ। ਕਲਰ ਮਿਲਣਗੇ ਚਾਰ। ਆਰਟੀਕਲ ਬਹੁਤ ਪਿਆਰਾ ਹੈ, ਪਰ ਮੈਂ ਦਿਖਾ ਰਿਹਾ ਆਫ ਵਾਈਟ। ਤੇ ਆਹ ਭਾਈ ਜੀ ਦੁਪੱਟਾ ਇਹਦਾ ਸਤਾਰਾਂ ਸੌ ਪੰਜਾਹ ਰੁਪਏ ਚ ਬਰਬਰੀ ਦੇ ਸੂਟ ਨਾਲ ਤੇ ਬਰਬਰੀ ਦਾ ਦੁਪੱਟਾ ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ। ਆਰਟੀਕਲ ਬਹੁਤ ਪਿਆਰਾ ਹੈ। ਵੀਡੀਓ ਨੂੰ ਵੀਰੇ ਸ਼ੇਅਰ ਲਾਜ਼ਮੀ ਕਰਨਾ।
ਉਹ ਹਾਂਜੀ ਭਾਜੀ, ਦੱਸੋਗੇ ਕੋਈ ਸੂਟ ਤਾਂ ਇੰਨਾ ਸੋਹਣਾ ਖੋਲਿਆ ਹੈ, ਕੁਝ ਬੋਲ ਕੇ ਦੱਸੋ ਤਾਂ ਸਹੀ।
ਕੀ ਕਵਾਂ ਮੈਂ
ਸੂਟ ਇੰਨਾ ਸੋਹਣਾ ਭਾਜੀ।
ਵੀਰੇ, ਕੀ ਕਵਾਂ ਮੈਂ, ਹਜੇ ਵੀ ਦੱਸਣ ਦੀ ਲੋੜ ਹੈ? ਐਡੀ ਸੋਹਣੀ ਵੈਰਾਈਟੀ, ਐਡੇ ਸੋਹਣੇ ਡਿਜ਼ਾਈਨ। ਆਹ ਦੇਖ ਲਓ ਜੀ, ਕੋਇਲ ਦਾ ਕੰਮ ਕੀਤਾ ਹੋਇਆ ਸਾਰਾ, ਹੈਂਡ ਸਟਾਈਲ ਡਿਜ਼ਾਈਨਰ ਪੀਸ ਹੈ, ਨਾਲ ਦੁਪੱਟਾ ਕਰਾਚੀ ਦਾ ਤੇ ਮਲਟੀ ਕੰਮ ਕੀਤਾ ਹੋਇਆ ਪਰ ਨਵੀਆਂ ਚੀਜ਼ਾਂ ਦੇ ਨਾਲ। ਕਲਰ ਇੱਕ ਤੋਂ ਇੱਕ ਹੈ। ਆਹ ਦੇਖੋ ਭਾਜੀ, ਕਹਿੰਦਾ ਤੁਹਾਡਾ ਕਲਰ ਚਾਰਟ ਡਿਜ਼ਾਈਨਰ ਦਾ ਦੇਖ ਲਓ ਜੀ। ਆਹ ਦੇਖੋ ਕਿੱਡਾ ਸੋਹਣਾ ਪੀਸ ਆ ਚੁੱਕਿਆ ਹੈ ਡਿਜ਼ਾਈਨਰ ਸੂਟ।
ਉਹ ਭਾਜੀ, ਕੀ ਚੀਜ਼ ਕੀ ਹੈ, ਮਾੜਾ ਦੱਸੋ ਤਾਂ ਸਹੀ।
ਰੇਟ ਵੀਰੇ ਚੌਵੀ ਸੌ ਰੁਪਏ ਦਾ ਸੂਟ ਹੈ, ਬਾਜ਼ਾਰ 'ਚ ਸੰਤਾਲੀ ਸੰਤਾਲੀ ਸੌ ਵਿਕੀ ਜਾਂਦਾ, ਅੜਤਾਲੀ ਅੜਤਾਲੀ ਸੌ।
ਓਏ ਹੋਏ
ਇੱਕ ਮੇਰੇ ਕੋਲ ਡਿਜ਼ਾਈਨ ਆਇਆ ਲੇਟੈਸਟ, ਸਿੰਗਲ ਪੀਸ ਦਾ ਸਿੰਗਲ ਆਰਟੀਕਲ ਹੈ। ਦੁਪੱਟੇ ਤੇ ਨਿਗਾਹ ਮਾਰ ਦਿਓ ਵੀਰ ਜੀ ਇੱਕ ਵਾਰੀ। ਆਹ ਤਾਂ ਦੁਪੱਟਾ ਹੈ ਵੀਰੇ ਤੇ ਆਹ ਸੂਟ ਚੈੱਕ ਕਰ ਲਓ ਵੀਰੇ, ਪੈਨਲ ਆਰਟੀਕਲ ਦਾ ਡਿਜ਼ਾਈਨਰ ਸੂਟ ਆ ਚੁੱਕਿਆ ਹੈ, ਨਵੀਂ ਚੀਜ਼।
ਭਾਈ, ਚੱਕ ਕੇ ਦਿਖਾਈਓ ਮਾੜਾ ਸੂਟ। ਹਾਂ
ਮੈਨੂੰ ਆਪ ਨੂੰ ਸਮਝ ਨਹੀਂ ਆ ਰਹੀ ਵੀ ਮੈਂ ਕੀ ਬੋਲਾਂ, ਮੈਨੂੰ ਨਹੀਂ ਸਮਝ ਆ ਰਹੀ ਮੈਂ ਕੀ ਬੋਲਾਂ। ਇਹ ਸੂਟ ਬੋਲੂਗਾ ਵੀਰੇ, ਨਵੀਆਂ ਚੀਜ਼ਾਂ ਦੇ ਨਾਲ ਆ ਚੁੱਕਿਆ। ਰੇਟ ਦੱਸਦਾ ਬਵੰਜਾ ਸੌ ਵਾਲਾ, ਇਹ ਅੱਬਾ ਦੇ ਦੇਣਾ ਅੱਧੇ ਰੇਟ 'ਚ ਛੱਬੀ ਸੌ ਰੁਪਏ ਦਾ, ਛੱਬੀ ਸੌ ਦਾ ਕੁਆਇਲ ਪੇਂਟਿੰਗ ਦਾ ਦੁਪੱਟਾ।
ਹਾਂਜੀ, ਇਹਦਾ ਇਹ ਛੱਬੀ ਸੌ ਦਾ। ਕਿਉਂ ਡਰਾਈ ਇੰਨਾ ਭਰਾ, ਤਰਾਹ ਕੱਢੀ ਇੰਨਾ ਇੰਨੇ ਦਾ ਕਹਿ ਕੇ ਤੇ ਬਵੰਜਾ ਸੌ ਕਹੀ ਇੰਨਾ ਯਾਰ।
ਉਹ ਵੀਰੇ ਆਪਾਂ ਨੇ ਕੋਲੇ ਰੇਟ ਛੱਬੀ ਸੌ ਹੈ, ਬਾਜ਼ਾਰ ਦੇ ਵਿੱਚ ਪੰਜ ਪੰਜ ਹਜ਼ਾਰ ਰੁਪਏ ਵਿਕੀ ਜਾਂਦੇ ਆ।
ਤੂੰ ਆਪਣੇ ਰੇਟ ਦੱਸ ਯਾਰ, ਕਿੰਨੇ ਆ ਬਾਈ?
ਛੱਬੀ ਸੌ ਰੁਪਏ ਵੀਰੇ, ਛੱਬੀ ਸੌ ਰੁਪਏ, ਰੇਟ ਬਹੁਤ ਘੱਟ ਹੈ।
ਛੱਬੀ ਸੌ।
ਸੂਟ ਤੁਹਾਡੇ ਸਾਹਮਣੇ ਹੈ, ਪੈਨਲ ਆਰਟੀਕਲ ਦਾ ਕਰਾਚੀ ਡਿਜ਼ਾਈਨਰ ਸੂਟ।
ਤੇ ਭਾਜੀ ਆ ਕਿੰਨੇ ਦਾ?
ਇਹ ਦੇ ਦਾਂਗੇ ਆਪਾਂ ਚੌਵੀ ਸੌ ਰੁਪਏ ਦਾ।
ਆਹ ਵਾਲਾ?
ਬਹੁਤ ਘੈਂਟ ਸੂਟ ਹੈ। ਦੁਪੱਟਾ ਦੇਖੋ ਜੀ ਕਿੱਡਾ ਸੋਹਣਾ ਹੈ, ਦੁਪੱਟਾ ਦੇਖ ਲਓ ਕਿੱਡਾ ਸੋਹਣਾ, ਬਹੁਤ ਸੋਹਣਾ ਆਰਟੀਕਲ ਹੈ, ਸ਼ਾਨਦਾਰ ਪ੍ਰਿੰਟ ਦੇ ਨਾਲ ਚੀਜ਼ ਆ ਚੁੱਕੀ ਹੈ ਆਪਣੇ ਕੋਲੇ।
ਕਿਆ ਬਾਤ ਹੈ ਜੀ, ਦੁਪੱਟਾ ਫੜਿਓ ਭਾਜੀ।
ਰੇਟ ਚੌਵੀ ਸੌ ਰੁਪਏ ਹੈ। ਸਮਝ ਨਹੀਂ ਆ ਰਹੀ ਕੀ ਬੋਲਾਂ, ਇਹ ਸੂਟ ਬੋਲਣਗੇ ਗੋਠੀ ਵਾਲਿਆਂ ਦੇ, ਮਿਲਣਗੇ ਤੁਹਾਨੂੰ ਇੱਕੋ ਇੱਕ ਸ਼ੋਰੂਮ ਤੇ ਗੋਠੀ। ਡਿਜ਼ਾਈਨਰ ਆਰਟੀਕਲ ਨਵੀਆਂ ਸਟਾਈਲ ਦੇ ਨਾਲ ਨਵੀਆਂ ਚੀਜ਼ਾਂ ਆ ਚੁੱਕੀਆਂ ਆਪਣੇ ਕੋਲੇ। ਆ ਲਓ ਜੀ, ਇਹ ਹੈਗਾ ਵੀਰੇ ਬਰਬਰੀ ਦਾ ਬੇਸ ਹੈ, ਆਊਟਲਾਈਨਿੰਗ ਦਾ ਕੰਮ ਹੈ ਬਾਰਡਰ ਦੇ ਉੱਪਰ, ਸਾਰੇ ਡਿਜ਼ਾਈਨਰ ਆਰਟੀਕਲ ਹੈ, ਡੈਮੋ ਆਰਟੀਕਲ ਹੈ ਵੀਰੇ। ਕਿਹੜਾ ਜੀ? ਡੈਮੋ ਆਰਟੀਕਲ ਹੈ। ਆਹ ਆਰਟੀਕਲ ਦੀ ਪਿਕ ਦਿੱਤੀ ਹੋਈ ਹੈ ਵੀਰੇ, ਇਸ ਤਰ੍ਹਾਂ ਦਾ ਸੂਟ ਬਣਨਾ ਹੈ। ਰੇਟ ਉੱਨੀ ਸੌ ਰੁਪਏ, ਲੈਸ ਚ ਲੱਗਿਆ ਹੋਇਆ, ਉੱਨੀ ਸੌ ਰੁਪਏ ਜਿਓਮੈਟ੍ਰੀਕਲ ਸੂਟ ਆ ਚੁੱਕਾ ਹੈ, ਨਾਲ ਦੁਪੱਟਾ ਸੇਮ ਬੇਸ ਦਾ ਦੁਪੱਟਾ। ਆਹ ਰੇਟ ਦੇਖੋ ਕਿੱਡਾ ਘੱਟ ਆ ਚੁੱਕਾ ਸੂਟ ਦਾ, ਉੱਨੀ ਸੌ ਰੁਪਏ, ਆਊਟਲਾਈਨਿੰਗ ਦਾ ਕੰਮ ਹੈ। ਇਹਦੇ ਨਾਲ ਦੇ ਡਿਜ਼ਾਈਨ ਆਪਣੇ ਕੋਲ ਆ ਲਓ, ਇੱਕ ਹੋਰ ਹੋਰ ਹੈ ਮਸਲੀਨ ਦੇ ਉੱਪਰ, ਟੈਬੀ ਮਸਲੀਨ ਦੇ ਉੱਪਰ, ਠੰਡਾ ਕੱਪੜਾ, ਠੰਡੀ ਚੀਜ਼ ਆ, ਨਵਾਂ ਸੂਟ ਹੈ ਤੇ ਡਿਜ਼ਾਈਨਰ ਪੀਸ ਹੈ। ਆ ਲਓ ਜੀ, ਆਰਟੀਕਲ ਦੇ ਨਿਗਾਹ ਮਾਰ ਲਓ ਵੀਰੇ, ਕਿੱਡੇ ਸੋਹਣੇ ਆਰਟੀਕਲ। ਪ੍ਰਗਤੀ ਦਾ ਬ੍ਰਾਂਡਡ ਸੂਟ ਹੈ ਜੀ। ਕਿਹੜਾ ਜੀ? ਪ੍ਰਗਤੀ ਬ੍ਰਾਂਡ ਦਾ ਵੀਰੇ, ਬ੍ਰਾਂਡ ਦੀ ਮੋਹਰ ਲੱਗੀ ਹੋਊਗੀ, ਨਿਗਾਹ ਚੈੱਕ ਕਰਾ ਦਿਓ ਵੀਰ ਜੀ ਇੱਕ ਵਾਰੀ। ਪ੍ਰਗਤੀ ਬ੍ਰਾਂਡ ਦੀ ਮੋਹਰ ਲੱਗੀ, ਸਾਰਾ ਆਊਟਲਾਈਨਿੰਗ ਦਾ ਡਿਜ਼ਾਈਨਰ ਸੂਟ ਹੈ। ਆਹ ਡੈਮੋ ਆਰਟੀਕਲ ਉੱਪਰ ਦਿੱਤਾ ਹੋਇਆ, ਲਓ ਜੀ, ਆਹ ਸਨੈਪ ਦਿੱਤੀ ਹੋਈ ਵੀਰੇ, ਇਸ ਤਰ੍ਹਾਂ ਸੂਟ ਬਣਿਆ ਇਸ ਤਰ੍ਹਾਂ ਦਾ ਤੇ ਰੇਟ ਦੋ ਹਜ਼ਾਰ ਪੰਜਾਹ ਰੁਪਏ। ਬਹੁਤ ਸੋਹਣੇ ਆਰਟੀਕਲ ਬਣਗੇ। ਇੱਕ ਆਰਟੀਕਲ ਆਪਣੇ ਕੋਲੇ ਆ ਚੁੱਕਿਆ ਬੁਟੀਕ ਦਾ। ਕਿਹੜਾ ਜੀ? ਬੁਟੀਕ ਦਾ ਸੂਟ ਆ ਚੁੱਕਿਆ, ਸਪੈਸ਼ਲ ਕਲਰ ਚੱਲ ਰਿਹਾ ਆਫ ਵਾਈਟ।
ਆਫ ਵਾਈਟ ਦੇ ਵਿੱਚ ਕੁੜੀਆਂ ਪਾਉਂਦੀਆਂ ਲਾਈਟ, ਮੰਮੀਆਂ ਪਾਉਂਦੀਆਂ ਗੂੜ੍ਹੇ। ਸਪੈਸ਼ਲ ਕੁੜੀਆਂ ਦੀ ਆਫਰ ਦੇ ਵਿੱਚ ਡਿਜ਼ਾਈਨਰ ਸੂਟ ਆ ਚੁੱਕਿਆ ਆਪਣੇ ਕੋਲੇ। ਆਹ ਦੁਪੱਟਾ ਚੈੱਕ ਕਰੋ ਜੀ, ਫੋਰ ਸਾਈਡ ਦੇ ਵਿੱਚ ਦੁਪੱਟਾ।
ਫੋਰ ਸਾਈਡ ਦੁਪੱਟਾ ਜੀ?
ਹਾਂਜੀ ਵੀਰ ਜੀ, ਫੋਰ ਸਾਈਡ। ਆਹ ਸ਼ਰਟ ਹੈ ਜੀ।
ਉਹ ਭਾਜੀ, ਇਹ ਬੈਨਰ ਕਾਹਦਾ ਲਾ ਰੱਖਿਆ?
ਇਹ ਵੀਰ ਜੀ ਆਪਣੇ ਸੋਮਵਾਰ ਦੀ ਛੁੱਟੀ ਦਾ ਬੈਨਰ ਲਾ ਰੱਖਿਆ। ਆਪਣੀ ਜਿਹੜੀ ਦੁਕਾਨ ਹੈ ਨਾ ਵੀਰੇ, ਹਰ ਸੋਮਵਾਰ ਨੂੰ ਬੰਦ ਹੁੰਦੀ ਹੈ, ਯਾਨੀ ਕਿ ਕਲੋਜ਼ ਹੁੰਦੀ ਹੈ, ਮੰਡੇ ਕਲੋਜ਼ ਹੁੰਦੀ ਹੈ।
ਹਾਂਜੀ।
ਬਾਕੀ ਸਾਰੇ ਦਿਨ ਖੁੱਲਦੀ ਹੈ, ਐਤਵਾਰ ਨੂੰ ਪੂਰਾ ਦਿਨ ਖੁੱਲਦੀ ਹੈ ਵੀਰੇ। ਲੋਕਾਂ ਦੀ ਦੁਕਾਨ ਐਤਵਾਰ ਨੂੰ ਖੁ- ਆਪਣੀ ਬੰਦ ਹੁੰਦੀ ਹੈ ਤੇ ਆਪਣੀ ਦੁਕਾਨ ਖੁੱਲਦੀ ਹੈ ਜੀ ਅੱਠ ਵਜੇ ਨੌਂ ਵਜੇ ਤੱਕ, ਪੂਰਾ ਟਾਈਮ ਖੁੱਲਦੀ ਹੈ। ਕੱਲੀ ਸੋਮਵਾਰ ਨੂੰ ਮਾਰਕੀਟ ਬੰਦ ਹੁੰਦੀ ਹੈ।
ਛੁੱਟੀ ਹੁੰਦੀ ਹੈ।
ਹਾਂਜੀ ਵੀਰ ਜੀ।